ਮਾਮੂਲੀ ਵਿਵਾਦ ਦੇ ਚਲਦੇ ਫਰੀਦਕੋਟ ਵਿੱਚ ਹੋਈ ਫਾ/ਇ/ਰਿੰ/ਗ, ਦੋ ਜ਼/ਖਮੀ, ਇਲਾਜ ਲਈ ਫਰੀਦਕੋਟ ਦੇ ਜੀਜੀਐਸ ਮੈਡੀਕਲ ਕਾਲਜ ਅਤੇ ਹਸਪਤਾਲ ਵਿੱਚ ਕਰਵਾਇਆ ਗਿਆ ਦਾਖ਼ਲ। ਵਿਦੇਸ਼ੋਂ ਆਏ ਨੌਜਵਾਨ ਤੇ ਲੱਗੇ ਗੋਲੀਆਂ ਚਲਾਉਣ ਦੇ ਦੋਸ਼, ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ।
ਕੁਛ ਨਹੀਂ ਬਈ, ਤੜਕੇ ਗੱਡੀ ਲਿਆਈ ਨੋਵਾ ਬਾਰ ਮੂਹਰੇ, ਠੀਕ ਆ।
ਹੂੰ
ਨੋਵਾ ਤਿੰਨ ਚਾਰ ਜਾਣੇ ਸੀ, ਕਾਲੇ ਸ਼ੀਸ਼ੇ ਸੀ ਗੱਡੀ ਦੇ, ਠੀਕ ਆ।
ਹੂੰ ਹੂੰ
ਅਸੀਂ ਤਾਂ ਆਪਦੇ ਬੱਚਿਆਂ ਨੂੰ ਸਕੂਲ ਤੁਰਨ ਲੱਗੇ ਸੀਗੇ, ਉੱਠ ਕੇ ਅਜੇ ਬਸ ਉੱਠ ਕੇ ਬਾਹਰ ਹੀ ਨਿਕਲੇ ਸੀ ਅਤੇ ਉਹਨੇ ਪਹਿਲਾਂ ਤਾਂ ਗਾਲਾਂ ਗੂਲਾਂ ਕੱਢੀਆਂ, ਕਾਫੀ ਲਲਕਾਰੇ ਮਾਰੇ, ਠੀਕ ਆ।
ਹੂੰ
ਬਾਅਦ 'ਚ ਉਹਨੇ ਬਾਹਰ ਉਤਰ ਕੇ, ਠੀਕ ਆ, ਤਕਰੀਬਨ ਉਤਰ ਕੇ ਕਾਫੀ ਗਾਲਾਂ ਗਾਲਾਂ ਗਾਲੀ ਗਲੋਚ ਜਿਹਾ ਕੀਤਾ। ਉਹ ਤੋਂ ਬਾਅਦ ਸਿੱਧਾ ਫਾਇਰ ਮਾਰਿਆ ਬਾਰਾਂ ਬੋਰ ਦਾ ਜੀ। ਜੋ ਹਜੇ ਤਾਂ ਕੁਦਰਤੀ ਚਲੋ ਵੀ ਆਪ ਵੱਜਿਆ ਕਰਕੇ ਆਇਆ ਆਪਦੇ ਨੇ, ਅਸੀਂ ਡਿੱਗ ਪਏ ਵੀ ਦੁਬਾਰਾ ਨਾ ਮਾਰੇ, ਠੀਕ ਆ। ਮਾਰ ਕੇ ਫੇਰ ਗਾਲਾਂ ਕੱਢ ਕੇ ਫਿਰ ਗਿਆ।
ਕੌਣ ਸੀ ਬੰਦਾ?
ਉਹ ਪ੍ਰਨਾਮ ਬੋਰਡ ਦਾ ਮੁੰਡਾ ਜੀ, ਗੋਰਾ, ਕੋਈ ਬਾਹਰੋਂ ਬੂਹਰੋਂ ਆਇਆ।
ਤੇ ਕੋਈ ਰੰਜਿਸ਼ ਵਜ੍ਹਾ ਕੀ ਹੈ?
ਰੰਜਿਸ਼ ਤਾਂ ਬਾਈ ਜੀ ਉਹ ਜ਼ਮੀਨ ਕਰਕੇ ਹੀ ਆ ਵੀ ਅਗਲਾ ਕਹਿੰਦਾ ਵੀ ਸਾਰੀ ਜ਼ਮੀਨ ਵਾਹ ਲਈਏ ਰਾਜੇ ਵਾਲੀ।
ਹੂੰ
ਪਹਿਲਾਂ ਵੀ ਇਹ ਕ੍ਰਿਮੀਨਲ ਰਿਕਾਰਡ ਹੀ ਆ ਉਹਨਾਂ ਦਾ ਸਾਰਾ ਜੀ।
ਤੁਹਾਡਾ ਕੋਈ ਜ਼ਮੀਨ ਦਾ ਹੀ ਹੈ ਉਹਨਾਂ ਨਾਲ?
ਜ਼ਮੀਨ ਦਾ ਤਾਂ ਹਰੇ ਹੈ ਹੁੰਦਾ ਹੀ ਹੈ ਜੀ, ਜ਼ਮੀਨ ਦਾ ਹੀ ਹੈ, ਠੀਕ ਆ। ਕਾਫੀ ਟਾਈਮ ਤੋਂ ਚੱਲ ਰਿਹਾ। ਅਗਲਾ ਕਹਿੰਦਾ ਵੀ ਇਹ ਤਾਂ ਸਿਆਪਾ ਹੀ ਨਿਬੇੜਦੇ ਆ, ਠੀਕ ਆ। ਜਦੋਂ ਸਿੱਧਾ ਫਾਇਰ ਮਾਰਨਾ ਤਾਂ ਅਗਲਾ ਮਾਰ ਮਾਰਨ ਵਾਸਤੇ ਹੀ ਆਇਆ ਸੀ ਤਕਰੀਬਨ, ਉਹ ਤਾਂ ਸਾਰਿਆਂ ਨੂੰ ਪਤਾ। ਜਦੋਂ ਉਹਨਾਂ ਦਾ ਲਾਗਾ ਦੇਗਾ ਹੀ ਹੈ ਨਹੀਂ ਸਾਡੇ ਰਾਹ 'ਤੇ, ਗੱਲ ਹੀ ਖਤਮ ਹੈ।
ਤੁਹਾਡੇ ਵਿੱਚ ਕੀ ਨਾਂ ਹੈ ਤੁਹਾਡਾ?
ਲਖਵੀਰ ਸਿੰਘ ਜੀ।
ਲਖਵੀਰ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਮਾੜੀ ਮੋਟੀ ਬਹਿਸ ਹੋਈ ਜੀ ਅਤੇ ਉਹ ਆਂਦਾ ਮੈਂ ਤੁਹਾਡੇ ਘਰੇ ਹੀ ਆਉਣਾ।
ਹੂੰ ਹੂੰ
ਆਪਣੇ ਬਿਲਕੁਲ ਘਰ ਦੇ ਸਾਹਮਣੇ ਆ ਕੇ ਜੀ ਉਹਨੇ ਕਹਿੰਦਾ ਤੁਹਾਨੂੰ ਮੈਂ ਮਾਰਨਾ, ਅਤੇ ਸਿੱਧਾ ਫਾਇਰ ਆ ਕੇ ਕਰਤਾ ਜੀ ਉਹਨੇ।
ਹੂੰ ਹੂੰ
ਫਾਇਰ ਕਰਕੇ ਆਂਦਾ ਮੈਂ ਤਾਂ ਕਹਿੰਦਾ ਬਾਹਰ ਉੱਠ ਜਾਣਾ, ਗਾਲਾਂ ਗੂਲਾਂ ਕੱਢੀਆਂ ਜੀ।
ਕੀ ਰੰਜਿਸ਼ ਕੀ ਹੈ, ਵਜ੍ਹਾ ਰੰਜਿਸ਼ ਕੀ ਹੈ?
ਰੰਜਿਸ਼ ਜੀ ਪਹਿਲਾਂ ਜ਼ਮੀਨ ਦਾ ਸੀਗਾ, ਉਹ ਨਿਬੜਿਆ ਸੀਗਾ ਜੀ।
ਹੂੰ
ਉਹ ਬਾਹਰ ਗਿਆ ਹੋਇਆ ਸੀਗਾ, ਹੁਣ ਦੁਬਾਰਾ ਉਹ ਹੁਣ ਆਇਆ ਜੀ।
ਅੱਛਾ, ਰੌਲਾ ਤੁਹਾਡਾ ਪਹਿਲਾਂ ਜ਼ਮੀਨ ਦਾ ਸੀਗਾ?
ਹਾਂ ਜੀ। ਉਹ ਪਹਿਲਾਂ ਸੀ, ਉਹ ਨਿਬੜ ਗਿਆ ਸੀਗਾ ਜੀ।
ਤੁਹਾਡੇ ਹੱਕ 'ਚ ਹੋ ਗਈ ਸੀ?
ਹਾਂ, ਨਹੀਂ, ਉਹਨਾਂ ਦੇ ਹੱਕ 'ਚ ਸੀਗੀ।
ਅੱਛਾ, ਤੇ ਹੁਣ?
ਹਾਂ ਜੀ। ਲਈ ਸੀਗੀ, ਉਹਨਾਂ ਦੇ ਹੱਕ 'ਚ ਹੋ ਗਈ ਸੀ, ਉਹ ਨਿਬੜ ਗਿਆ ਸੀਗਾ ਜੀ।
ਅੱਛਾ,
ਇਹ ਹੁਣ ਦੁਬਾਰਾ ਹੁਣ ਆਇਆ ਸੀ ਉਹ ਤੋਂ ਬਾਅਦ 'ਚ।
ਕੌਣ ਬੰਦਾ ਕੌਣ ਹੈ?
ਇਹ ਪ੍ਰਨਾਮ ਸਿੰਘ ਦਾ ਮੁੰਡਾ ਜੀ, ਗੋਰਾ।
ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਤਾਂ ਇਨਸਾਫ ਦੀ ਮੰਗ ਚਾਹੀਦੀ ਹੈ ਜੀ।
ਦਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਦੋ ਲੋਕ ਜ਼ਖਮੀ ਹੋਏ ਵੀ ਦੱਸੇ ਜਾ ਰਹੇ। ਕੀ ਮਾਮਲਾ ਸੀ ਸਾਰਾ ਔਰ ਕਿਸ ਤਰ੍ਹਾਂ ਦਾ ਮਾਮਲਾ?
ਇੱਕ ਇਤਲਾਹ ਮਿਲੀ ਆ, ਕੋਠੇ ਨਾਰਾਇਣਗੜ੍ਹ ਆ, ਮਾਉਂਟ ਲਿਟਰਾ ਸਕੂਲ ਦੇ ਬੈਕ ਸਾਈਡ ਆ, ਉੱਥੇ ਕੀ ਫਾਇਰਿੰਗ ਦੀ ਇਤਲਾਹ ਮਿਲੀ ਆ। ਬਾਰਾਂ ਬੋਰ ਨਾਲ ਫਾਇਰ ਹੋਇਆ ਤੇ ਦੋ ਬੰਦੇ ਇੰਜਰਡ ਹੋਏ ਆ। ਉਹਨਾਂ ਨੂੰ ਇੰਜਰਡ ਜਿਹੜੇ ਹੈਗੇ ਆ, ਦਾਖਲ ਕਰਾਤਾ ਮੈਡੀਕਲ ਕਾਲਜ ਚ। ਉਹ ਜਿੱਦਾਂ ਸਟੇਟਮੈਂਟ ਲਿਖਾਉਂਦੇ, ਉਹ ਕਾਰਵਾਈ ਕਰ ਰਹੇ ਆ।
ਸਰ, ਵਜ੍ਹਾ ਕੀ ਦੱਸੀ ਜਾ ਰਹੀ?
ਵਜ੍ਹਾ ਕੋਈ ਉਹਨਾਂ ਦਾ ਕੋਈ ਲੜਾਈ ਝਗੜਾ ਹੋਇਆ, ਉਹ ਮਾਮੂਲੀ ਤਕਰਾਰ ਕੋਈ ਹੋਇਆ ਉਹਨਾਂ ਦਾ, ਉਹਦੇ ਵਿੱਚ ਉਹਨਾਂ ਨੇ ਕੋਈ ਫਾਇਰ ਚਲਾਤਾ ਦੂਸਰੀ ਪਾਰਟੀ ਨੇ।
ਸਰ, ਜਿਹੜੇ ਜ਼ਖਮੀ ਹੋਏ ਆ, ਉਹਨਾਂ ਦੇ ਕਿੱਥੇ ਕਿੱਥੇ ਗਨ ਫਾਇਰ ਹੋਏ?
ਨਹੀਂ, ਉਹ ਹਜੇ ਦੂਰ ਹੀ ਸੀ, ਫਾਇਰ ਦੂਰ ਤੇ ਹੋਇਆ, ਕੋਈ ਐਡਾ ਨਹੀਂ ਹੈਗਾ ਉਹਨਾਂ ਦਾ, ਕੋਈ ਇੰਜਰੀ ਹੈ ਨਹੀਂ ਕੋਈ।
ਹੁਣ ਕੀ ਪੁਲਿਸ ਕਰਦੇ?
ਹਜੇ ਉਹ ਉਹਨਾਂ ਦੀ ਸਟੇਟਮੈਂਟ ਲੈਣੇ ਆ, ਜਿੱਦਾਂ ਕੋਈ ਉਹ ਸਟੇਟਮੈਂਟ ਲਿਖਾਉਂਦੇ, ਉਸ ਹਿਸਾਬ ਨਾਲ ਕਾਰਵਾਈ ਕਰ ਦਿੰਦੇ।
प्रॉपर्टी बेचने और खरीदने के लिए संपर्क करें फेयर डील प्रॉपर्टीज।